ਜੰਗ ਦੇ ਮਾਹੌਲ ਦੀ, ਕਿ ਉਹ ਜੰਗ ਦਾ ਜਿਹੜਾ ਮਾਹੌਲ ਆ ਉਹ ਪੂਰੇ ਭਾਰਤ ਦੇਸ਼ ਵਾਸਤੇ ਮਾੜਾ ਆ। ਅਤੇ ਉਹ ਮਾੜਾ ਇਸ ਕਰਕੇ ਕਿ ਚਾਹੇ ਸਾਡਾ ਭਾਰਤ ਦੇਸ਼ ਆ, ਚਾਹੇ ਹੋਰ ਫੋਰਨ ਕੰਟਰੀਆਂ ਵਾ ਔਰ ਚਾਹੇ ਪਾਕਿਸਤਾਨ ਆ, ਅਸੀਂ ਨਹੀਂ ਚਾਹੁੰਦੇ ਕਿ ਜੰਗ ਦਾ ਮਾਹੌਲ ਬਣੇ, ਕਿਉਂਕਿ ਅੱਜ ਦੇਖੋ ਜੀ, ਜਿਹੜੇ ਲੋਕ ਇਹੋ ਜਿਹੇ ਸ਼ਰਾਰਤੀ ਅਨਸਰ ਆ ਜਿਹੜੇ ਸਾਡੇ ਭਾਰਤ ਦੇਸ਼ ਦੇ ਵਿੱਚ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਅਤੇ ਇਹ ਚੀਜ਼ ਵੈਸੇ ਨਿੰਦਣਯੋਗ ਆ। ਅਤੇ ਸਾਡੀ ਵੀ ਜਿਹੜੀ ਸਰਕਾਰਾਂ ਵਾ, ਸਾਡੀ ਜਿਹੜੀ ਇਹ ਆਰਮੀ ਆ ਜਾਂ ਸਾਡੀ ਪੰਜਾਬ ਪੁਲਿਸ ਆ, ਉਹ ਵੀ ਬੜਾ ਇਸ ਟਾਈਮ ਦੇ ਵਿੱਚ ਪਬਲਿਕ ਦਾ ਸਾਥ ਦੇ ਰਹੀ ਆ ਔਰ ਪਬਲਿਕ ਵੀ ਇਹਨਾਂ ਦਾ ਪੂਰਾ ਉੱਪਰ ਸਾਥ ਦੇ ਰਹੀ ਆ।
ਜਿਸ ਤਰ੍ਹਾਂ ਕਈ ਲੋਕ ਮਾਹੌਲ ਨੂੰ ਦੇਖਦੇ ਹੋਏ ਖਾਣ ਪੀਣ ਵਾਲੀਆਂ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਨੇ, ਜਾਂ ਫਿਰ ਪੈਟਰੋਲ ਜਾਂ ਫਿਰ ਡੀਜ਼ਲ, ਕੁਛ ਕਿਸੇ ਵੀ ਕਿਸਮ ਦੀ ਚੀਜ਼ ਨੂੰ ਜੋ ਮਹਿੰਗਾ ਕਰ ਦਿੰਦੇ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹੋਗੇ?
ਕਿਉਂ ਕਿ ਦੇਖੋ, ਜਦੋਂ ਵੀ ਕੋਈ ਜੇ ਮਤਲਬ ਕਿ ਇਹ ਚੀਜ਼ ਦੇ ਹਾਲਾਤ ਪੈਦਾ ਹੁੰਦੇ ਨੇ, ਅਤੇ ਇਹ ਜੰਗ ਦਾ ਜਿੱਦਣ ਪਹਿਲਾ ਦਿਨ ਸੀ ਇਹਨਾਂ ਦੇ, ਜਿੱਦਣ ਪਹਿਲਾ ਬਲੈਕ ਆਊਟ ਕੀਤਾ ਸੀ ਪਹਿਲੇ ਦਿਨ ਹੀ ਇਹਨਾਂ ਨੇ, ਅਤੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜਾ ਵਾ ਰਾਸ਼ਨ ਭਰਨਾ ਸ਼ੁਰੂ ਕਰਤਾ ਸੀ ਕਿ ਪਤਾ ਨਹੀਂ ਕਿੰਨੇ ਕੁ ਦਿਨ ਜਿਹੜੀ ਆ ਇਹ ਜੰਗ ਲੱਗੀ ਰਹਿਣੀ ਆ। ਮਗਰ ਪਰਮਾਤਮਾ ਦਾ, ਵਾਲਮੀਕੀ ਮਹਾਰਾਜ ਜੀ ਦਾ ਮਤਲਬ ਕਿ ਸ਼ੁਕਰਾਨਾ ਕਰਦੇ ਹਾਂ ਆਪਾਂ ਕਿ ਇਹ ਜਿਹੜਾ ਵਾ ਸਾਡੀਆਂ ਸਰਕਾਰਾਂ ਨੇ ਰਲ ਕੇ, ਹੋਰ ਵੀ ਦੇਸ਼ਾਂ ਨੇ ਜਿਹੜਾ ਮਤਲਬ ਕਿ ਰਲ ਕੇ ਇਸ ਮਾਹੌਲ ਨੂੰ ਜਿਹੜਾ ਸ਼ਾਂਤਮਈ ਕੀਤਾ ਵਾ।
ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ ਜਿਹੜੇ ਕਿ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ ਆਏ ਸੀ, ਲਗਾਤਾਰ ਉਹਨਾਂ ਨੂੰ ਦੇਖਿਆ ਗਿਆ ਹੈ ਬੱਸ ਸਟੈਂਡਾਂ ਤੇ ਜਾਂ ਫਿਰ ਸਟੇਸ਼ਨਾਂ ਦੇ ਉੱਤੇ ਕਿ ਲਗਾਤਾਰ ਉਹ ਪਿੰਡਾਂ ਦੇ ਵਿੱਚ ਵਾਪਸ ਜਾ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਪ੍ਰਵਾਸੀਆਂ ਭਰਾਵਾਂ ਵਾਸਤੇ ਤਾਂ ਇਹ ਗੱਲ ਕਰਨਾ ਚਾਹੁੰਦਾ ਕਿ ਅੱਜ ਜੰਗ ਦੇ ਮਾਹੌਲ ਦੇ ਵਿੱਚ ਉਹਨਾਂ ਨੂੰ ਜ਼ਰੂਰਤ ਸੀ ਪੰਜਾਬ ਦੀ, ਠੀਕ ਹੈ ਜੀ। ਅੱਜ ਪੰਜਾਬ ਨੂੰ ਉਹਨਾਂ ਦੀ ਜ਼ਰੂਰਤ ਸੀ, ਮਗਰ ਉਹਨਾਂ ਨੇ ਇਸ ਮਾਹੌਲ ਨੂੰ ਵੇਖ ਕੇ ਇਹ ਵਾਪਸ ਚਲੇ ਗਏ। ਕਿ ਦੇਖੋ, ਜਦੋਂ ਜੰਗ ਜਿਹੜੀ ਲੱਗਣੀ ਆ ਉਹ ਖਾਲੀ ਪੰਜਾਬ 'ਚ ਥੋੜ੍ਹਾ ਲੱਗਣੀ ਸੀ, ਉਹ ਤਾਂ ਪੂਰੇ ਭਾਰਤ ਦੇਸ਼ 'ਚ ਹੀ ਛਿੜਨੀ ਸੀ। ਫਿਰ ਇਹ ਗੱਲ ਆ, ਮਰਨਾ ਹੀ ਇੱਥੇ ਪੰਜਾਬ 'ਚ ਵੀ ਸੀ ਅਤੇ ਮਰਨਾ ਹੀ ਉੱਥੇ ਵੀ ਸੀ। ਮਤਲਬ ਕਿ ਜ਼ਰੂਰੀ ਨਹੀਂ ਆ ਕਿ ਪੰਜਾਬ ਨੂੰ ਜੇ ਅੱਜ ਇਹਨਾਂ ਦੀ ਜ਼ਰੂਰਤ ਸੀ, ਅੱਜ ਇਹਨਾਂ ਨੇ ਪੰਜਾਬ ਨੂੰ ਪਿੱਠ ਵਿਖਾਈ ਆ। ਔਰ ਮੈਂ ਪੰਜਾਬ ਸਰਕਾਰ ਨੂੰ ਇੱਕ ਖਾਸ ਕਰਕੇ ਬੇਨਤੀ ਕਰੂੰਗਾ ਕਿ ਇਹੋ ਜਿਹੀ ਚੀਜ਼ ਨੂੰ ਫਿਰ ਨੱਥ ਪੈਣੀ ਚਾਹੀਦੀ ਆ ਕਿ ਜਿਹੜੇ ਲੋਕ ਅੱਜ ਪੰਜਾਬ ਨੂੰ ਪਿੱਠ ਵਿਖਾ ਗਏ ਆ, ਪਿੱਠ ਨਹੀਂ ਵਿਖਾਣੀ ਚਾਹੀਦੀ ਸੀ, ਇਹਨਾਂ ਨੂੰ ਖਲੋਣਾ ਚਾਹੀਦਾ ਸੀ ਪੰਜਾਬ ਦੇ ਨਾਲ। ਅਤੇ ਜਿਹੜੇ ਪੰਜਾਬ ਨੂੰ ਦੁਬਈ ਸਮਝ ਕੇ ਆਏ, ਉਹ ਅੱਜ ਵਾਪਸ ਚਲੇ ਗਏ ਆ। ਕਿਉਂ ਅੱਜ ਜੇ ਇਸੇ ਪ੍ਰਵਾਸੀ ਭਰਾਵਾਂ ਨੂੰ ਜੇ ਆਪਾਂ ਕਿਤੇ ਆਰਮੀ ਜੁਆਇਨ ਕਰਾਈ ਹੁੰਦੀ ਅਤੇ ਜਾਂ ਇਹਨਾਂ ਨੂੰ ਕੀ ਨਾਂ ਲੈਂਦੇ ਪੰਜਾਬ ਪੁਲਿਸ ਦੇ ਵਿੱਚ ਕਿਤੇ ਨੌਕਰੀ ਦਵਾਈ ਹੁੰਦੀ, ਠੀਕ ਹੈ ਜੀ, ਅਤੇ ਫਿਰ ਜਦੋਂ ਇਹਨਾਂ ਨੂੰ ਬਾਰਡਰਾਂ 'ਤੇ ਬੁਲਾਉਣਾ ਸੀ ਉਦੋਂ ਵੀ ਫਿਰ ਭੱਜਦੇ, ਠੀਕ ਹੈ ਨਾ।
ਨੌਜਵਾਨਾਂ ਦੇ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ ਜਿਸ ਤਰ੍ਹਾਂ ਕੰਮ ਦੀ ਕਮੀ ਆ ਰਹੀ ਹੈ, ਬੇਰੁਜ਼ਗਾਰੀ ਆ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਸ ਬੇਰੁਜ਼ਗਾਰੀ ਦੇ ਪਿੱਛੇ ਪ੍ਰਵਾਸੀਆਂ ਦਾ ਵੀ ਕੋਈ ਰੋਲ ਹੈ?
ਦੇਖੋ ਜੀ, ਵੱਧਦੀ ਬੇਰੁਜ਼ਗਾਰੀ ਦੇ ਕਾਰਨ, ਦੇਖੋ, ਜੇ ਇਹਨਾਂ ਨੂੰ ਯੂਪੀ ਬਿਹਾਰ ਦੇ ਵਿੱਚ ਕੁਛ ਲੱਭਦਾ ਨਹੀਂ ਨਾ, ਜੇ ਉੱਥੇ ਕਮਾਈ ਨਹੀਂ ਹੈਗੀ, ਤਾਂ ਤਦੇ ਪੰਜਾਬ ਨੂੰ ਭੱਜੇ ਆ। ਜੇ ਅੱਜ ਇਹਨਾਂ ਦੀ ਕਮਾਈ ਉੱਥੇ ਹੋਵੇ, ਯੂਪੀ ਬਿਹਾਰ 'ਚ ਹੋਵੇ, ਤੇ ਜੇ ਉੱਥੇ ਹੋਏਗੀ ਕਮਾਈ, ਤੇ ਫਿਰ ਇਹਨਾਂ ਦਾ ਦਿਲ ਥੋੜ੍ਹਾ ਕਰਦਾ ਇੱਥੇ ਆਉਣ ਨੂੰ? ਇਹ ਆਪਣੇ ਪਰਿਵਾਰਾਂ 'ਚ ਰਹਿਣਗੇ ਉੱਥੇ, ਠੀਕ ਹੈ ਜੀ। ਮਗਰ ਇੱਥੇ ਬੇਰੁਜ਼ਗਾਰੀ ਜਿਹੜੀ ਹੈ ਨਾ, ਉਹ ਦਿਨੋਂ ਦਿਨ ਜਿਹੜੀ ਆ ਪੈਦਾ ਹੋ ਰਹੀ ਆ। ਤੇ ਇਸ ਕਰਕੇ ਜੇ ਇਹ ਚੀਜ਼ ਹੈ, ਤੇ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਵੀ ਸਿਸਟਮ ਨੂੰ ਜਿਹੜਾ ਸੈੱਟ ਕੀਤਾ ਜਾਵੇ ਕਿ ਸਾਡੀ ਵੀ ਬੇਰੁਜ਼ਗਾਰੀ ਜਿਹੜੀ ਹੈ ਨਾ ਲਗਾਤਾਰ ਵਧੀ ਜਾ ਰਹੀ ਹੈ, ਤੇ ਸਾਡੇ ਬੱਚੇ ਕਿੱਥੇ ਜਾਣਗੇ? ਇਸ ਕਰਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਥੋੜ੍ਹੀ ਠੱਲ੍ਹ ਪਾਈ ਜਾਵੇ।
Viral Post India ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਾਹਿਬ ਸਿੰਘ ਤੇ ਸਿਮਰਨ ਮੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਸੁਮਿਤ ਕਾਲੀ ਜੀ, ਜੋ ਕਿ ਵਾਲਮੀਕੀ ਰਾਸ਼ਟਰੀ ਚੇਅਰਮੈਨ ਜੋ ਵਾਲਮੀਕੀ ਸਮਾਜ ਦੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ ਜੰਗ ਦਾ ਮਾਹੌਲ ਅਤੇ ਪ੍ਰਵਾਸੀ ਮਜ਼ਦੂਰਾਂ ਦੇ ਬਾਰੇ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਔਰ ਅੱਜ ਤੁਸੀਂ ਸਭ ਨਾਲ ਪਹਿਲਾਂ ਤਾਂ ਮੈਂ ਇਹੋ ਹੀ ਕਰਾਂਗਾ ਕਿ ਜਦੋਂ ਭਾਰਤ ਦੇਸ਼ ਦੇ ਵਿੱਚ ਜਾਂ ਹੋਰ ਵੀ ਜਗ੍ਹਾ ਦੇ ਉੱਤੇ ਜਿਹੜੀ ਆ ਕਿਸੇ ਤਰ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਅੱਛਾ ਸੰਦੇਸ਼ ਆਉਂਦਾ ਵਾ, ਉਹ ਸਭ ਨਾਲ ਪਹਿਲਾਂ ਜਿਹੜਾ ਵਾ ਮੀਡੀਆ ਦੇ ਵਿੱਚ ਆਉਂਦਾ ਵਾ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਭਰਾ ਦੇ ਨਿਵਾਸ 'ਚ ਪਹੁੰਚੇ ਜੇ ਔਰ ਤੁਸੀਂ ਸਾਡੀ ਜਿਹੜੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅੱਜ ਇੱਥੇ ਪਹੁੰਚੇ ਜੇ। ਤੇ ਤੁਸੀਂ ਜਿਹੜੀ ਗੱਲ ਕੀਤੀ ਆ ਜੰਗ ਦੇ ਮਾਹੌਲ ਦੀ, ਕਿ ਉਹ ਜੰਗ ਦਾ ਜਿਹੜਾ ਮਾਹੌਲ ਆ ਉਹ ਪੂਰੇ ਭਾਰਤ ਦੇਸ਼ ਵਾਸਤੇ ਮਾੜਾ ਆ। ਤੇ ਉਹ ਮਾੜਾ ਇਸ ਕਰਕੇ ਕਿ ਚਾਹੇ ਸਾਡਾ ਭਾਰਤ ਦੇਸ਼ ਆ, ਚਾਹੇ ਹੋਰ ਫੋਰਨ ਕੰਟਰੀਆਂ ਵਾ, ਔਰ ਚਾਹੇ ਪਾਕਿਸਤਾਨ ਆ, ਅਸੀਂ ਨਹੀਂ ਚਾਹੁੰਦੇ ਕਿ ਜੰਗ ਦਾ ਮਾਹੌਲ ਬਣੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਦੇ ਵਿੱਚ ਪਿਆਰ ਮੁਹੱਬਤ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਜਿਹੜੇ ਲੋਕ ਭਾਰਤ ਦੇਸ਼ ਦੇ ਵਿੱਚ ਲੋਕ ਰਹਿ ਰਹੇ ਆ, ਕਿਉਂ ਉਹਨਾਂ ਲੋਕਾਂ ਨੇ ਅੱਜ ਦੇ ਟਾਈਮ ਦੇ ਵਿੱਚ ਮਤਲਬ ਕਿ ਬੜਾ ਭਾਰਤ ਦੇਸ਼ ਨੂੰ ਸੁੰਦਰਤਾ ਬਣਾਇਆ ਵਾ। ਔਰ ਹੋਰ ਵੀ ਜਿੱਦਾਂ ਦੂਸਰੀਆਂ ਕੰਟਰੀਆਂ ਦੇ ਵਿੱਚ ਇਹ ਕੰਟਰੀਆਂ ਸੁੰਦਰ ਬਣੀਆਂ ਵਾ, ਉਸ ਹਿਸਾਬ ਨਾਲ ਜਿਹੜਾ ਵਾ ਭਾਰਤ ਦੇਸ਼ ਸੋਹਣਾ ਵਾ। ਕਿਉਂ ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੀਆਂ ਜਿਹੜੀਆਂ ਕੋਈ ਨਸਲਾਂ ਵਾ ਉਹ ਖਰਾਬ ਹੋਣ।
ਜੰਗ ਦੇ ਮਾਹੌਲ ਦੀ ਸ਼ੁਰੂਆਤ ਨੂੰ ਅਗਰ ਜੇ ਵੇਖਿਆ ਜਾਵੇ ਤਾਂ ਇਸ ਮਾਹੌਲ ਦੀ ਸ਼ੁਰੂਆਤ ਕਿਸ ਚੀਜ਼ ਤੋਂ ਹੋਈ ਤੇ ਨੁਕਸਾਨ ਕਿਹੜੀ ਚੀਜ਼ ਤੋਂ ਹੋਣਾ ਸਟਾਰਟ ਹੋਇਆ? ਕਿ ਕਿਸੇ ਕਿਸਮ ਦੀ ਕੋਈ ਢਿੱਲ ਸੀ ਜਿਹੜੇ ਕਿ ਆਤੰਕਵਾਦੀ ਜੋ ਆਪਣੇ ਭਾਰਤ ਦਾ ਬਾਰਡਰ ਕ੍ਰੋਸ ਕਰਕੇ ਸਾਡਾ ਨੁਕਸਾਨ ਕਰਕੇ ਗਏ ਹਨ?
ਦੇਖੋ ਜੀ, ਜਿਹੜੇ ਲੋਕ ਇਹੋ ਜਿਹੇ ਸ਼ਰਾਰਤੀ ਅਨਸਰ ਆ, ਜਿਹੜੇ ਸਾਡੇ ਭਾਰਤ ਦੇਸ਼ ਦੇ ਵਿੱਚ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਅਤੇ ਇਹ ਚੀਜ਼ ਵੈਸੇ ਨਿੰਦਣਯੋਗ ਆ। ਅਤੇ ਸਾਡੀ ਵੀ ਜਿਹੜੀ ਸਰਕਾਰਾਂ ਵਾ, ਸਾਡੀ ਜਿਹੜੀ ਇਹ ਆਰਮੀ ਆ ਜਾਂ ਸਾਡੀ ਪੰਜਾਬ ਪੁਲਿਸ ਆ, ਉਹ ਵੀ ਬੜਾ ਇਸ ਟਾਈਮ ਦੇ ਵਿੱਚ ਪਬਲਿਕ ਦਾ ਸਾਥ ਦੇ ਰਹੀ ਆ ਔਰ ਪਬਲਿਕ ਵੀ ਇਹਨਾਂ ਦਾ ਪੂਰਾ ਉੱਪਰ ਸਾਥ ਦੇ ਰਹੀ ਆ। ਅਤੇ ਅਸੀਂ ਜਿਹੜੇ ਲੋਕ ਹੁਣ ਦੇਖੋ ਪੁਲਵਾਮਾ ਦੇ ਵਿੱਚ ਦੇ ਜਿਹੜਾ ਹਾਲਾਤ ਪੈਦਾ ਹੋਏ ਜਾਂ ਸਾਡਾ ਇੱਥੇ ਪਹਿਲਗਾਉਂ, ਅਤੇ ਦੇਖੋ ਇਹ ਜਿਹੜੇ ਕੰਮ ਸੀ, ਜਿਹੜੇ ਇਹ ਹਾਲਾਤ ਪੈਦਾ ਹੋਏ, ਇਹ ਬੜੇ ਇੱਕ ਦਿਲ ਨੂੰ ਜਿਹੜਾ ਮਤਲਬ ਕਿ ਝੰਜੋੜ ਦੇਣ ਵਾਲਾ ਸਮਾਂ ਸੀ ਇਹ ਵਾਲਾ। ਮਗਰ ਚਲੋ ਸਰਕਾਰਾਂ ਨੇ ਕਾਫੀ ਚਿਰ ਤੋਂ ਮਤਲਬ ਕਿ ਉਸ ਚੀਜ਼ ਨੂੰ ਧਿਆਨ ਕੀਤਾ, ਧਿਆਨ ਕਰਕੇ ਔਰ ਉਸ ਚੀਜ਼ ਦੇ ਉੱਤੇ ਨੱਥ ਪਾਈ। ਅਤੇ ਅੱਜ ਜਿਹੜੀ ਆਪਾਂ ਜੰਗ ਦੀ ਗੱਲ ਕਰੀਏ ਤਾਂ ਇਹ ਜੰਗ ਜਿਹੜੀ ਹੋਣੀ ਨਹੀਂ ਚਾਹੀਦੀ, ਕਿਉਂਕਿ ਅੱਜ ਜਿਹੜਾ ਦੇਸ਼ ਹੈ ਸਾਡਾ ਬੜੀ ਸੁੰਦਰਤਾ ਵਾ ਔਰ ਇੱਥੇ ਪਿਆਰ ਮੁਹੱਬਤ ਇੱਕ ਦੂਸਰਿਆਂ ਨਾਲ ਬਣਿਆ ਵਾ। ਸਭ ਨਾਲ ਪਹਿਲਾਂ ਕਿ ਜਿਹੜੇ ਲੋਕ, ਜਿਹੜੇ ਸ਼ਰਾਰਤੀ ਅਨਸਰ ਲੋਕ ਹੁੰਦੇ ਆ, ਉਹ ਹਮੇਸ਼ਾ ਹੀ ਜਾਤੀਵਾਦ ਨੂੰ ਲੈ ਕੇ ਇੱਕ ਦੂਸਰੇ ਨੂੰ ਪਾੜਨਾ ਚਾਹੁੰਦੇ ਆ। ਅਤੇ ਮੈਂ ਭਾਰਤ ਦੇਸ਼ ਦੇ ਵੀਰਾਂ ਨੂੰ ਬੇਨਤੀ ਕਰਦਾ ਵਾਂ, ਸਾਰੇ ਧਰਮਾਂ ਨੂੰ, ਸਤਿਕਾਰਯੋਗ ਹੈ ਸਾਰੇ ਧਰਮ, ਸਭ ਨੂੰ ਬੇਨਤੀ ਕਰਦਾ ਵਾਂ ਕਿ ਆਪਸ 'ਚ ਪਿਆਰ ਮੁਹੱਬਤ ਬਣਾ ਕੇ ਰੱਖੋ, ਕਿਸੇ ਦੀਆਂ ਗੱਲਾਂ ਪਿੱਛੇ ਨਾ ਆਓ, ਕਿਉਂਕਿ ਜਦੋਂ ਅਸੀਂ ਜਾਤੀਵਾਦ ਦੀ ਗੱਲ ਕਰਾਂਗੇ ਤਾਂ ਫਿਰ ਉਹ ਜਿਹੜੇ ਲੋਕ ਆ ਉਹ ਸਾਡੇ ਲੋਕਾਂ ਦਾ ਫਾਇਦਾ ਚੁੱਕਣਗੇ। ਅਤੇ ਇਸ ਕਰਕੇ ਕਿ ਪਰਮਾਤਮਾ ਨੇ ਇਨਸਾਨ ਬਣਾਇਆ ਅਤੇ ਅਸੀਂ ਇਨਸਾਨ ਰਹੀਏ, ਕਿ ਬਲਕਿ ਜਾਤ ਨੂੰ ਨਾ ਲੈ ਕੇ ਚੱਲੀਏ।
ਜੰਗ ਦੇ ਮਾਹੌਲ ਦਾ ਜੋ ਅਸਰ ਹੈ ਉਹ ਕਿਹੜੀ ਚੀਜ਼ ਦੇ ਉੱਤੇ ਜ਼ਿਆਦਾ ਆਇਆ ਹੈ? ਕਾਰੋਬਾਰ ਤੇ ਜਾਂ ਫਿਰ ਆਉਣ ਵਾਲੇ ਜਿਹੜੇ ਪ੍ਰਵਾਸੀ ਜਿਹੜੇ ਲੋਕ ਜਿਹੜੇ ਜਾਂ ਫਿਰ ਜਿਹੜੇ ਲੋਕ ਟੂਰਿਸਟ ਘੁੰਮਣ ਫਿਰਨ ਵਾਸਤੇ ਅੰਮ੍ਰਿਤਸਰ ਆਉਂਦੇ ਨੇ ਉਹਨਾਂ ਤੇ?
ਦੇਖੋ ਜੀ, ਜੰਗ ਦੇ ਮਾਹੌਲ ਦੇ ਵਿੱਚ ਪੂਰੇ ਭਾਰਤ ਨੂੰ ਨੁਕਸਾਨ ਆ, ਠੀਕ ਹੈ ਜੀ, ਕਿਉਂਕਿ ਜਿਹੜੇ ਬਿਜ਼ਨਸ ਵਪਾਰ ਜਿਹੜੇ ਚੱਲਦੇ ਆ ਉਹ ਇੱਕ ਸ਼ਹਿਰੋਂ ਲੈ ਕੇ ਦੂਸਰੇ ਸ਼ਹਿਰ ਤੱਕ ਜਾਂਦੇ ਆ, ਅਤੇ ਜਦੋਂ ਇਹ ਤਾਂ ਬੜਾ ਫਰਕ ਪਿਆ। ਹੁਣ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਦੇਖ ਲਿਓ, ਅੰਮ੍ਰਿਤਸਰ ਦੇ ਵਿੱਚ ਸਾਡੇ ਸ਼੍ਰੀ ਦਰਬਾਰ ਸਾਹਿਬ, ਪਾਵਨ ਵਾਲਮੀਕੀ ਤੀਰਥ, ਦੁਰਗਿਆਣਾ ਮੰਦਰ, ਬਾਰਡਰ, ਹੋਰ ਵੀ ਸਾਡੇ ਜਿਹੜੇ ਧਾਰਮਿਕ ਸਥਾਨ ਆ, ਜਿਹੜੇ ਲੋਕ ਟੂਰਿਸਟ ਬਾਹਰੋਂ ਭਾਰਤ ਦੇਸ਼ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਦੇਖਣ ਆਉਂਦੇ ਸੀ ਉਹ ਚੀਜ਼ਾਂ ਨੂੰ, ਔਰ ਇੱਥੇ ਜਿਹੜੇ ਹੋਟਲਸ ਵਗੈਰਾ ਹੈ ਜਾਂ ਢਾਬੇ ਵਗੈਰਾ ਵਾ ਜਾਂ ਹੋਰ ਵੀ ਕੀ ਨਾਮ ਲੈਂਦੇ ਇੱਥੇ ਜਿਹੜੀਆਂ ਸੁੰਦਰਤਾਵਾਂ ਦੇਖਣ ਵਾਲੀਆਂ ਸੀ, ਠੀਕ ਹੈ ਜੀ, ਉਹ ਸਾਰੇ ਲੋਕ ਇੱਥੇ ਦੇਖਣ ਆਉਂਦੇ ਸੀ ਔਰ ਉਹਦੇ ਕਾਰਨ ਅੱਜ ਜਿਹੜਾ ਵਾ ਪੂਰੀਆਂ ਦੁਕਾਨਾਂ 'ਤੇ ਵੀ ਬੜਾ ਅਸਰ ਆ। ਅਤੇ ਇਸ ਕਰਕੇ ਕਿ ਪੂਰੇ ਪੰਜਾਬ ਨੂੰ ਜਾਂ ਪੂਰੇ ਭਾਰਤ ਨੂੰ ਬੜਾ ਨੁਕਸਾਨ ਹੈ ਇਹ ਚੀਜ਼ ਵੱਲੋਂ ਹੋਇਆ।
ਜਿਸ ਤਰ੍ਹਾਂ ਕਈ ਲੋਕ ਮਾਹੌਲ ਨੂੰ ਦੇਖਦੇ ਹੋਏ ਖਾਣ ਪੀਣ ਵਾਲੀਆਂ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਨੇ ਜਾਂ ਫਿਰ ਪੈਟਰੋਲ ਜਾਂ ਫਿਰ ਡੀਜ਼ਲ, ਕੁਛ ਕਿਸੇ ਵੀ ਕਿਸਮ ਦੀ ਚੀਜ਼ ਨੂੰ ਜੋ ਮਹਿੰਗਾ ਕਰ ਦਿੰਦੇ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹੋਗੇ?
ਜਦੋਂ ਸਰਕਾਰਾਂ ਕਿਸੇ ਚੀਜ਼ ਨੂੰ ਵੀ ਅਲਰਟ ਕਰਦੀਆਂ ਵਾ ਤਾਂ ਸਭ ਨਾਲੋਂ ਪਹਿਲਾਂ ਉਹਦੇ ਨਾਲ ਨਾਲ ਇੱਕ ਮੈਸੇਜ ਪਾਉਣ, ਕਿਉਂਕਿ ਉਹ ਇਹਨਾਂ ਦਾ ਜੇ ਦੇਖੋ ਕਰੋਨਾ ਕਾਲ ਦੇ ਵਿੱਚ ਜੇ ਮੈਸੇਜ ਪਿਆ ਸੀ ਅਤੇ ਲੋਕਾਂ ਨੇ ਸਾਥ ਵੀ ਦਿੱਤਾ ਸੀ, ਸਰਕਾਰਾਂ ਦਾ ਵੀ ਦਿੱਤਾ, ਅਸੀਂ ਵੀ ਦਿੱਤਾ ਅਤੇ ਪਬਲਿਕ ਨੇ ਬਹੁਤ ਜ਼ਿਆਦਾ ਦਿੱਤਾ ਵਾ। ਅਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਜੇ ਗੱਲ ਕਰੀਏ, ਸਰਕਾਰ ਜਿਸ ਤਰ੍ਹਾਂ ਜੇ ਕੋਈ ਚੀਜ਼ ਅਲਰਟ ਕਰਦੀ ਤਾਂ ਉਹਦੇ ਨਾਲ ਨਾਲ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਇਹ ਚੀਜ਼ ਦਾ ਵੀ ਮੈਸੇਜ ਪਾਉਣ ਕਿ ਕਿਸੇ ਤਰ੍ਹਾਂ ਦੀ ਕੋਈ ਸਬਜ਼ੀ, ਕਿਸੇ ਤਰ੍ਹਾਂ ਦਾ ਕੋਈ ਵੀ ਰਾਸ਼ਨ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਦੁੱਧ ਮਹਿੰਗਾ ਨਾ ਕਰਿਓ। ਕਿਉਂ ਕਿ ਜਿਹੜੀ ਨੋਰਮਲ ਤੁਹਾਨੂੰ ਚੀਜ਼ਾਂ ਇਹ ਮਿਲਦੀਆਂ ਰਹਿਣਗੀਆਂ ਔਰ ਅਸੀਂ ਸਰਕਾਰਾਂ ਜਿਹੜੀਆਂ ਵਾ ਉਹ ਪ੍ਰੋਪਰ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਪ੍ਰੋਵਾਈਡ ਕਰਨਗੀਆਂ। ਅਤੇ ਜਿਹੜੇ ਲੋਕ ਲਗਾਤਾਰ ਕੀ ਨਾਲ ਦੇ ਕੇ ਇਹ ਵੀ ਚੀਜ਼ ਨੂੰ ਮਹਿੰਗਾ ਕਰਨਗੇ ਤਾਂ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ। ਕਿਉਂ ਕਿ ਦੇਖੋ ਜਦੋਂ ਵੀ ਕੋਈ ਜੇ ਮਤਲਬ ਕਿ ਇਹ ਚੀਜ਼ ਹਾਲਾਤ ਪੈਦਾ ਹੁੰਦੇ ਨੇ ਅਤੇ ਇਹ ਜੰਗ ਦਾ ਜਿੱਦਣ ਪਹਿਲਾ ਦਿਨ ਸੀ ਇਹਨਾਂ ਦੇ, ਜਿੱਦਣ ਪਹਿਲਾ ਬਲੈਕ ਆਊਟ ਕੀਤਾ ਸੀ ਪਹਿਲੇ ਦਿਨ ਹੀ ਇਹਨਾਂ ਨੇ, ਅਤੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜਾ ਵਾ ਰਾਸ਼ਨ ਭਰਨਾ ਸ਼ੁਰੂ ਕਰਤਾ ਸੀ ਕਿ ਪਤਾ ਨਹੀਂ ਕਿੰਨੇ ਕੁ ਦਿਨ ਜਿਹੜੀ ਆ ਇਹ ਜੰਗ ਲੱਗੀ ਰਹਿਣੀ ਆ। ਮਗਰ ਪਰਮਾਤਮਾ ਦਾ, ਵਾਲਮੀਕੀ ਮਹਾਰਾਜ ਜੀ ਦਾ ਮਤਲਬ ਕਿ ਸ਼ੁਕਰਾਨਾ ਕਰਦੇ ਹਾਂ ਆਪਾਂ ਕਿ ਇਹ ਜਿਹੜਾ ਵਾ ਸਾਡੀਆਂ ਸਰਕਾਰਾਂ ਨੇ ਰਲ ਕੇ, ਹੋਰ ਵੀ ਦੇਸ਼ਾਂ ਨੇ ਜਿਹੜਾ ਮਤਲਬ ਕਿ ਰਲ ਕੇ ਇਸ ਮਾਹੌਲ ਨੂੰ ਜਿਹੜਾ ਸ਼ਾਂਤਮਈ ਕੀਤਾ ਵਾ।
ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ ਜਿਹੜੇ ਕਿ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ ਆਏ ਸੀ, ਲਗਾਤਾਰ ਉਹਨਾਂ ਨੂੰ ਦੇਖਿਆ ਗਿਆ ਹੈ ਬੱਸ ਸਟੈਂਡਾਂ ਤੇ ਜਾਂ ਫਿਰ ਸਟੇਸ਼ਨਾਂ ਦੇ ਉੱਤੇ ਕਿ ਲਗਾਤਾਰ ਉਹ ਪਿੰਡਾਂ ਦੇ ਵਿੱਚ ਵਾਪਸ ਜਾ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਪ੍ਰਵਾਸੀਆਂ ਭਰਾਵਾਂ ਵਾਸਤੇ ਤਾਂ ਇਹ ਗੱਲ ਕਰਨਾ ਚਾਹੁੰਦਾ ਕਿ ਅੱਜ ਜੰਗ ਦੇ ਮਾਹੌਲ ਦੇ ਵਿੱਚ ਉਹਨਾਂ ਨੂੰ ਜ਼ਰੂਰਤ ਸੀ ਪੰਜਾਬ ਦੀ, ਠੀਕ ਹੈ ਜੀ। ਅੱਜ ਪੰਜਾਬ ਨੂੰ ਉਹਨਾਂ ਦੀ ਜ਼ਰੂਰਤ ਸੀ, ਮਗਰ ਉਹਨਾਂ ਨੇ ਇਸ ਮਾਹੌਲ ਨੂੰ ਵੇਖ ਕੇ ਇਹ ਵਾਪਸ ਚਲੇ ਗਏ। ਕਿ ਦੇਖੋ ਜਦੋਂ ਜੰਗ ਜਿਹੜੀ ਲੱਗਣੀ ਆ ਉਹ ਖਾਲੀ ਪੰਜਾਬ 'ਚ ਥੋੜ੍ਹਾ ਲੱਗਣੀ ਸੀ, ਉਹ ਤਾਂ ਪੂਰੇ ਭਾਰਤ ਦੇਸ਼ 'ਚ ਹੀ ਛਿੜਨੀ ਸੀ। ਫਿਰ ਇਹ ਗੱਲ ਆ, ਮਰਨਾ ਹੀ ਇੱਥੇ ਪੰਜਾਬ 'ਚ ਵੀ ਅਤੇ ਮਰਨਾ ਹੀ ਉੱਥੇ ਵੀ ਸੀ। ਮਗਰ ਜਿਹੜੇ ਪੰਜਾਬ ਦੇ ਲੋਕ ਇਸ ਟਾਈਮ ਜਿਹੜੇ ਸਾਡੇ ਪ੍ਰਵਾਸੀ ਭਰਾ ਇੱਥੇ ਰਹਿ ਰਹੇ ਆ, ਜਿਨ੍ਹਾਂ ਨੇ ਆਪਣੇ ਕਾਰੋਬਾਰ ਇੱਥੇ ਬਣਾਏ ਆ, ਆਪਣੇ ਘਰ ਬਣਾਏ ਆ ਇੱਥੇ, ਠੀਕ ਹੈ ਜੀ, ਉਹ ਤਾਂ ਆਪਣੇ ਪਰਿਵਾਰਾਂ ਸਮੇਤ ਇੱਥੇ ਰਹਿ ਰਹੇ ਆ। ਉਹਨਾਂ ਨੂੰ ਪਤਾ ਕਿ ਸਾਡਾ ਹੁਣ ਜਿਹੜਾ ਵਾ ਮਰਨ ਜੀਣ ਉਹ ਪੰਜਾਬ ਦੇ ਨਾਲ ਆ। ਅਤੇ ਜਿਹੜੇ ਪੰਜਾਬ ਨੂੰ ਦੁਬਈ ਸਮਝ ਕੇ ਆਏ, ਉਹ ਅੱਜ ਵਾਪਸ ਚਲੇ ਗਏ ਆ। ਕਿਉਂ ਅੱਜ ਜੇ ਇਸੇ ਪ੍ਰਵਾਸੀ ਭਰਾਵਾਂ ਨੂੰ ਜੇ ਆਪਾਂ ਕਿਤੇ ਆਰਮੀ ਜੁਆਇਨ ਕਰਾਈ ਹੁੰਦੀ ਅਤੇ ਜਾਂ ਇਹਨਾਂ ਨੂੰ ਕੀ ਨਾਲ ਲੈਂਦੇ ਪੰਜਾਬ ਪੁਲਿਸ ਦੇ ਵਿੱਚ ਕਿਤੇ ਨੌਕਰੀ ਦਵਾਈ ਹੁੰਦੀ, ਠੀਕ ਹੈ ਜੀ, ਅਤੇ ਫਿਰ ਜਦੋਂ ਇਹਨਾਂ ਨੂੰ ਬਾਰਡਰਾਂ 'ਤੇ ਬੁਲਾਉਣਾ ਸੀ ਉਦੋਂ ਵੀ ਫਿਰ ਭੱਜਦੇ, ਠੀਕ ਹੈ ਨਾ। ਮਤਲਬ ਕਿ ਜ਼ਰੂਰੀ ਨਹੀਂ ਆ ਕਿ ਪੰਜਾਬ ਨੂੰ ਜੇ ਅੱਜ ਇਹਨਾਂ ਦੀ ਜ਼ਰੂਰਤ ਸੀ, ਅੱਜ ਇਹਨਾਂ ਨੇ ਪੰਜਾਬ ਨੂੰ ਪਿੱਠ ਵਿਖਾਈ ਆ। ਔਰ ਮੈਂ ਪੰਜਾਬ ਸਰਕਾਰ ਨੂੰ ਇੱਕ ਖਾਸ ਕਰਕੇ ਬੇਨਤੀ ਕਰੂੰਗਾ ਕਿ ਇਹੋ ਜਿਹੀ ਚੀਜ਼ ਨੂੰ ਫਿਰ ਨੱਥ ਪੈਣੀ ਚਾਹੀਦੀ ਆ ਕਿ ਜਿਹੜੇ ਲੋਕ ਅੱਜ ਪੰਜਾਬ ਨੂੰ ਪਿੱਠ ਵਿਖਾ ਗਏ ਆ, ਪਿੱਠ ਨਹੀਂ ਵਿਖਾਉਣੀ ਚਾਹੀਦੀ ਸੀ, ਇਹਨਾਂ ਨੂੰ ਖਲੋਣਾ ਚਾਹੀਦਾ ਸੀ ਪੰਜਾਬ ਦੇ ਨਾਲ। ਅਤੇ ਇਸ ਕਰਕੇ ਕਿ ਇਹਨਾਂ ਦੀ ਜਿਹੜੀ ਗਿਣਤੀ ਆ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਵੱਧਦੀ ਪਈ ਆ, ਅਤੇ ਫਿਰ ਜੇ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਜੋ ਵੀ ਸਰਕਾਰੀ ਜਿਹੜੇ ਚੀਜ਼ਾਂ ਇਹਨਾਂ ਦੀਆਂ ਇੱਥੇ ਕਿਰਾਏ 'ਤੇ ਰਹਿ ਕੇ ਬਣਾਉਂਦੇ ਆ, ਅਤੇ ਉਹਨਾਂ ਨੂੰ ਲੀਡਰਾਂ ਨੂੰ ਵੀ ਬੇਨਤੀ ਕਿ ਇਹਨਾਂ ਦੀਆਂ ਚੀਜ਼ਾਂ ਨਾ ਬਣਾਈਆਂ ਜਾਣ। ਕੋਈ ਪੰਜਾਬ ਨੂੰ ਅੱਜ ਦੁੱਖ ਦੀ ਘੜੀ 'ਚ ਨਹੀਂ ਖਲੋਤੇ ਅਤੇ ਅਗਾਂਹ ਫਿਰ ਖਲੋਣਗੇ। ਅੱਜ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਪੰਜਾਬ ਵਾਸੀਆਂ ਨਾਲ ਧੋਖਾ ਕੀਤਾ ਵਾ, ਅਤੇ ਸਾਨੂੰ ਨਹੀਂ ਚਾਹੀਦਾ ਕਿ ਇਹਨਾਂ ਨੂੰ ਤਾਕਤਵਰ ਕਰਨਾ। ਇਹ ਬੇਨਤੀ ਆ ਪੰਜਾਬ ਸਰਕਾਰ ਨੂੰ।
ਜਿਸ ਤਰ੍ਹਾਂ ਕਿ ਨੌਜਵਾਨਾਂ ਦੇ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ ਜਿਸ ਤਰ੍ਹਾਂ ਕੰਮ ਦੀ ਕਮੀ ਆ ਰਹੀ ਹੈ, ਬੇਰੁਜ਼ਗਾਰੀ ਆ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਸ ਬੇਰੁਜ਼ਗਾਰੀ ਦੇ ਪਿੱਛੇ ਪ੍ਰਵਾਸੀਆਂ ਦਾ ਵੀ ਕੋਈ ਰੋਲ ਹੈ?
ਦੇਖੋ ਜੀ, ਫਰਕ ਤਾਂ ਪੈਂਦਾ ਹੀ ਆ। ਜੇ ਮੇਰਾ ਬੱਚਾ ਪੜ੍ਹਦਾ ਵਾ ਅਤੇ ਮੇਰੇ ਬਰਾਬਰ ਦੇ ਵਿੱਚ ਫਿਰ ਉਹਨਾਂ ਦਾ ਵੀ ਬੱਚਾ ਪੜ੍ਹਦਾ। ਅੱਜ ਅਸੀਂ ਪੰਜਾਬ ਤੋਂ ਜੇ ਅਸੀਂ ਹਿਮਾਚਲ 'ਚ ਜਗ੍ਹਾ ਲੈਣ ਜਾਈਏ ਨਾ, ਤਾਂ ਸਾਨੂੰ ਨਹੀਂ ਮਿਲਣੀ। ਠੀਕ ਹੈ, ਹਿਮਾਚਲ ਦੇ ਵਿੱਚ ਹਿਮਾਚਲ ਲੋਕ ਰਹਿ ਸਕਦੇ ਆ। ਫਿਰ ਇੱਥੇ ਵੀ ਇੱਕ ਰੂਲ ਰੈਗੂਲੇਸ਼ਨ ਪੰਜਾਬ 'ਚ ਪੈਦਾ ਹੋਣਾ ਚਾਹੀਦਾ, ਰੂਲ ਰੈਗੂਲੇਸ਼ਨ ਕਿ ਇੱਥੇ ਜਿਹੜੇ ਸਾਡੇ ਪ੍ਰਵਾਸੀ ਭਰਾ ਆਉਂਦੇ ਆ, ਠੀਕ ਹੈ ਜੀ, ਉੱਥੇ ਆ ਕੇ ਜਾਂ ਤਾਂ ਫਿਰ ਪੰਜਾਬੀਆਂ ਨੂੰ ਜ਼ਮੀਨ ਮਿਲਣੀ ਚਾਹੀਦੀ ਆ। ਠੀਕ ਹੈ ਜੀ, ਜੇ ਪ੍ਰਵਾਸੀ ਭਰਾ ਆਉਂਦੇ ਆ ਤਾਂ ਉਹਨਾਂ ਨੂੰ ਫਿਰ ਜ਼ਮੀਨ ਨਾ ਦੇਣ। ਮਤਲਬ ਕਿ ਇਸ ਤਰ੍ਹਾਂ ਹੀ ਫਿਰ ਨੌਕਰੀਆਂ ਜਿਹੜੀਆਂ ਵਾ ਉਹ ਪੰਜਾਬ ਦੇ ਬੱਚਿਆਂ ਨੂੰ ਦਿੱਤੀਆਂ ਜਾਣ, ਕਿਉਂਕਿ ਪੰਜਾਬ ਦੇ ਬੱਚੇ ਵੀ ਅੱਜ ਪੜ੍ਹੇ ਲਿਖੇ ਆ। ਸਾਡਾ ਐਸੀ ਭਾਈਚਾਰਾ ਪੜ੍ਹਿਆ ਲਿਖਿਆ, ਅਸੀਂ ਵੀ ਚਾਹੁੰਦੇ ਕਿ ਸਾਡੇ ਬੱਚੇ ਡਾਕਟਰ ਬਣਨ, ਵਕੀਲ ਬਣਨ, ਇੰਜੀਨੀਅਰ ਬਣਨ ਔਰ ਅੱਛੀ ਅੱਛੀ ਪੁਜੀਸ਼ਨਾਂ ਦੇ ਉੱਤੇ ਬਹਿਣ। ਫਿਰ ਜਦੋਂ ਅੱਜ ਦੇਖ ਲਓ ਤੁਸੀਂ ਪੰਜਾਬ ਦੇ ਵਿੱਚ ਕਈ ਜਿਹੜੇ ਆ IPS ਬਾਹਰ ਦੇ, ਮਤਲਬ ਕਿ ਯੂਪੀ ਬਿਹਾਰ ਦੇ ਵਿੱਚੋਂ ਆ ਕੇ ਕਈ ਸਾਡੇ ਅਫਸਰ ਇੱਥੇ ਬਣੇ ਹੋਏ ਆ। ਮਗਰ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਜਿਹੜੇ ਪੰਜਾਬ ਦੇ ਬੱਚੇ ਜੇ ਪੜ੍ਹ ਲਿਖ ਜਾਣਗੇ ਤਾਂ ਫਿਰ ਉਹ ਕਿੱਧਰ ਜਾਣਗੇ? ਫਿਰ ਉਹ ਵੀ ਰੇਹੜੀਆਂ ਲਾਉਣਗੇ। ਅਸੀਂ ਇਹ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਚੀਜ਼ ਨੂੰ ਥੋੜ੍ਹੀ ਠੱਲ੍ਹ ਪਾਈ ਜਾਵੇ।
ਕੀ ਤੁਹਾਨੂੰ ਲੱਗਦਾ ਕਿ ਵੱਧਦੀ ਬੇਰੁਜ਼ਗਾਰੀ ਦੇ ਪਿੱਛੇ ਪ੍ਰਵਾਸੀ ਹੈ ਜਾਂ ਨਹੀਂ?
ਦੇਖੋ ਜੀ, ਵੱਧਦੀ ਬੇਰੁਜ਼ਗਾਰੀ ਦੇ ਕਾਰਨ ਦੇਖੋ, ਜੇ ਇਹਨਾਂ ਨੂੰ ਯੂਪੀ ਬਿਹਾਰ ਦੇ ਵਿੱਚ ਕੁਛ ਲੱਭਦਾ ਨਹੀਂ ਨਾ, ਜੇ ਉੱਥੇ ਕਮਾਈ ਨਹੀਂ ਹੈਗੀ ਤਾਂ ਤਦੇ ਪੰਜਾਬ ਨੂੰ ਭੱਜੇ ਆ। ਜੇ ਅੱਜ ਇਹਨਾਂ ਦੀ ਕਮਾਈ ਉੱਥੇ ਹੋਵੇ, ਯੂਪੀ ਬਿਹਾਰ 'ਚ ਹੋਵੇ, ਅਤੇ ਜੇ ਉੱਥੇ ਹੋਏਗੀ ਕਮਾਈ ਤਾਂ ਫਿਰ ਇਹਨਾਂ ਦਾ ਦਿਲ ਥੋੜ੍ਹਾ ਕਰਦਾ ਇੱਥੇ ਆਉਣ ਨੂੰ, ਇਹ ਆਪਣੇ ਪਰਿਵਾਰਾਂ 'ਚ ਰਹਿਣਗੇ ਉੱਥੇ। ਠੀਕ ਹੈ ਜੀ, ਮਗਰ ਇੱਥੇ ਬੇਰੁਜ਼ਗਾਰੀ ਜਿਹੜੀ ਆ ਨਾ ਉਹ ਦਿਨੋਂ ਦਿਨ ਜਿਹੜੀ ਆ ਪੈਦਾ ਹੋ ਰਹੀ ਆ। ਅਤੇ ਇਸ ਕਰਕੇ ਜੇ ਇਹ ਚੀਜ਼ ਹੈ ਤਾਂ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਵੀ ਸਿਸਟਮ ਨੂੰ ਜਿਹੜਾ ਸੈੱਟ ਕੀਤਾ ਜਾਵੇ ਕਿ ਸਾਡੀ ਵੀ ਬੇਰੁਜ਼ਗਾਰੀ ਜਿਹੜੀ ਹੈ ਨਾ ਲਗਾਤਾਰ ਵਧੀ ਜਾ ਰਹੀ ਹੈ ਅਤੇ ਸਾਡੇ ਬੱਚੇ ਕਿੱਥੇ ਜਾਣਗੇ? ਇਸ ਕਰਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਥੋੜ੍ਹੀ ਠੱਲ੍ਹ ਪਾਈ ਜਾਵੇ।
ਕੋਈ ਚੰਗਾ ਸੰਦੇਸ਼ ਜੋ ਤੁਸੀਂ ਪੰਜਾਬ ਦੇ ਵਾਸੀਆਂ ਨੂੰ ਜੰਗ ਤੋਂ ਪ੍ਰਵਾਸੀ ਮਜ਼ਦੂਰਾਂ ਤੱਕ ਦੇਣਾ ਚਾਹੋਗੇ?
ਮੈਂ ਪੂਰੇ ਭਾਰਤ ਦੇਸ਼ ਦੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਸ 'ਚ ਪਿਆਰ ਬਣਾ ਕੇ ਰੱਖੋ, ਕਿਸੇ ਲਾਈ ਲੱਗ ਦੇ ਪਿੱਛੇ ਨਾ ਲੱਗੋ। ਜਿਹੜੇ ਸ਼ਰਾਰਤੀ ਅਨਸਰ ਸਾਡੇ ਲੋਕਾਂ ਨੂੰ ਪਾੜਨਾ ਚਾਹੁੰਦੇ ਆ ਜਾਤੀਵਾਦ ਦੇ ਉੱਤੇ ਲਿਆ ਕੇ, ਉਹਨਾਂ ਲੋਕਾਂ ਦੇ ਪਿੱਛੇ ਨਾ ਲੱਗੋ। ਕਿਉਂ ਅੱਜ ਇਨਸਾਨ ਦੇ ਇਹ ਜਿਹੜਾ ਪਰਮਾਤਮਾ ਨੇ ਇਨਸਾਨ ਬਣਾਇਆ ਵਾ ਔਰ ਇਨਸਾਨ ਨੇ ਹੀ ਇਨਸਾਨ ਦੇ ਕੰਮ ਆਉਣਾ ਹੈ। ਕਿਉਂਕਿ ਕੱਲ੍ਹ ਨੂੰ ਜਦੋਂ ਕਿਸੇ ਤਰ੍ਹਾਂ ਦੀ ਦੇਖੋ ਕੋਈ ਵੀ ਸ਼ਖਸ ਆ, ਜੇ ਉਹ ਹੋਸਪਿਟਲ 'ਚ ਦਾਖਲ ਹੁੰਦਾ ਨਾ, ਅਗਰ ਉਹਨੂੰ ਕਿਤੇ ਬਲੱਡ ਦੀ ਜ਼ਰੂਰਤ ਪੈਂਦੀ ਆ ਤਾਂ ਇਹ ਨਹੀਂ ਵੇਖਦਾ ਕਿ ਉਹ ਕਿਹੜੀ ਜਾਤੀ ਤੋਂ ਆ, ਠੀਕ ਹੈ ਜੀ। ਉਹ ਇਸ ਕਰਕੇ ਉਹ ਕਹਿੰਦੇ ਕਿ ਨਹੀਂ, ਸਾਡਾ ਬੰਦਾ ਬਚਣਾ ਚਾਹੀਦਾ ਵਾ, ਬਲੱਡ ਦੇ ਦਿਓ ਭਾਵੇਂ ਜਿਹੜੀ ਮਰਜ਼ੀ ਜਾਤੀ ਦਾ ਹੋਵੇ। ਮੈਂ ਇਹ ਬੇਨਤੀ ਕਰੂੰਗਾ ਕਿ ਆਪਸ 'ਚ ਪਿਆਰ ਬਣਾ ਕੇ ਰੱਖੋ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ, ਠੀਕ ਹੈ ਜੀ। ਕਿਉਂ ਕਿ ਜਾਤੀ ਜਿਹੜੀ ਹੈ ਨਾ, ਉਹ ਨਹੀਂ ਆ, ਪਰਮਾਤਮਾ ਨੇ ਇਨਸਾਨ ਬਣਾਇਆ, ਅਸੀਂ ਇਨਸਾਨੀਅਤ ਨੂੰ ਲੈ ਕੇ ਚੱਲਣਾ ਵਾ। ਅਤੇ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਇਨਸਾਨ ਇਨਸਾਨ ਦੇ ਕੰਮ ਆਵੇ ਔਰ ਇੱਕ ਦੂਸਰੇ ਦੀ ਦੁੱਖ ਤਕਲੀਫ 'ਚ ਕੰਮ ਆਵੇ। ਅਤੇ ਮੈਂ ਬੇਨਤੀ ਕਰੂੰਗਾ ਕਿ ਆਪਸ 'ਚ ਪਿਆਰ ਮੁਹੱਬਤ ਬਣਾ ਕੇ ਰੱਖੋ ਜੀ। ਜੈ ਵਾਲਮੀਕੀ।
ਇਹ ਸੀ ਇੱਕ ਵਿਸ਼ੇਸ਼ ਮੁਲਾਕਾਤ ਵਾਲਮੀਕੀ ਸਮਾਜ ਦੇ ਸੁਮਿਤ ਕਾਲੀ ਜੀ ਦੇ ਨਾਲ। ਜੁੜੇ ਰਹੋ ਵਾਇਰਲ ਪੋਸਟ ਦੇ ਨਾਲ। ਸਾਹਿਬ ਸਿੰਘ, ਕੈਮਰਾਮੈਨ ਸਿਮਰਨ ਮੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।